ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਮੇਜਰ ਕਿਰਨਾਂ ਵਿੱਚ। ਸੋ ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਿੱਖਾਂ ਦੀ ਪਹਿਲੀ ਜੰਗ ਵਿੱਚ ਹੋਏ ਸ਼ਹੀਦ ਯੋਧਿਆਂ ਬਾਰੇ, ਕਿਉਂਕਿ ਸਿੱਖਾਂ ਨੂੰ ਆਪਣੀ ਪਹਿਲੀ ਜੰਗ ਬਾਰੇ ਤਾਂ ਪਤਾ, ਪਰ ਉਸ ਜੰਗ ਵਿੱਚ ਜਿਹੜੇ ਯੋਧੇ ਸ਼ਹੀਦ ਹੋਏ ਸੀ ਉਸ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ। ਇਸ ਵੀਡੀਓ ਵਿੱਚ ਆਪਾਂ ਉਹਨਾਂ ਯੋਧਿਆਂ ਬਾਰੇ ਹੀ ਗੱਲ ਕਰਾਂਗੇ। ਸੋ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਤਾਂ ਸਿੱਖ ਇਹ ਗੱਲ ਸਮਝ ਗਏ ਸੀ ਵੀ ਹੁਣ ਕੱਲੀਆਂ ਕੁਰਬਾਨੀਆਂ ਨਾਲ ਕੰਮ ਨਹੀਂ ਚੱਲਣਾ, ਜੇ ਜ਼ੁਲਮ ਨੂੰ ਰੋਕਣਾ ਤਾਂ ਗੋਲੀ ਦਾ ਗੋਲੀ ਨਾਲ ਤੇ ਤਲਵਾਰ ਦਾ ਤਲਵਾਰ ਨਾਲ ਜਵਾਬ ਦੇਣਾ ਪੈਣਾ। ਸੋ ਇਸੇ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੋ ਤਲਵਾਰਾਂ ਪਹਿਨੀਆਂ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਕੇ ਸਿੱਖਾਂ ਵਿੱਚ ਨਵੀਂ ਜਾਨ ਭਰ ਦਿੱਤੀ ਤੇ ਸੰਗਤ ਨੂੰ ਹੁਕਮ ਦਿੱਤਾ ਕਿ ਜੋ ਵੀ ਗੁਰੂ ਘਰ ਲਈ ਭੇਟਾ ਲੈ ਕੇ ਆਵੇ ਉਹ ਘੋੜਿਆਂ ਤੇ ਸ਼ਸਤਰਾਂ ਦੀ ਹੀ ਲੈ ਕੇ ਆਵੇ। ਇਸ ਤਬਦੀਲੀ ਨਾਲ ਸਿੱਖਾਂ ਵਿੱਚ ਇੱਕ ਨਵੀਂ ਜਾਨ ਭਰ ਗਈ ਸੀ। ਇਸ ਗੱਲ ਦਾ ਪ੍ਰਤੱਖ ਸਬੂਤ ਸੀ ਕਿ ਜਦੋਂ ਗੁਰੂ ਸਾਹਿਬ ਨੇ ਹੁਕਮ ਕੀਤਾ ਤਾਂ ਮਾਝੇ ਮਾਲਵੇ ਦੁਆਬੇ ਵਿੱਚੋਂ ਲਗਭਗ ਪੰਜ ਸੌ ਜਵਾਨਾਂ ਦਾ ਜਥਾ ਗੁਰੂ ਸਾਹਿਬ ਦੀ ਫੌਜ ਵਿੱਚ ਭਰਤੀ ਹੋਣ ਲਈ ਆਇਆ, ਉਹ ਵੀ ਬਿਨਾਂ ਕਿਸੇ ਤਨਖਾਹ ਤੋਂ। ਇਹ ਸਾਰੇ ਉਸ ਆਦਰਸ਼ ਦੀ ਕੁਰਬਾਨੀ ਲਈ ਆਏ ਸੀ ਜਿਸ ਆਦਰਸ਼ ਲਈ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਪਾਈ ਸੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਦੀ ਫੌਜ ਤਿਆਰ ਹੋ ਗਈ ਸੀ। ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਨਾਲ ਚਾਰ ਲੜਾਈਆਂ ਲੜੀਆਂ ਤੇ ਚਾਰਾਂ ਵਿੱਚ ਗੁਰੂ ਸਾਹਿਬ ਦੀ ਜਿੱਤ ਹੋਈ। ਇਹ ਲੜਾਈਆਂ ਕੋਈ ਇਲਾਕਾ ਮੱਲਣ ਜਾਂ ਧਨ ਦੀ ਪ੍ਰਾਪਤੀ ਲਈ ਨਹੀਂ ਸੀ ਹੋਈਆਂ, ਇਹ ਲੜਾਈਆਂ ਸਿਰਫ ਸਮੇਂ ਦੀ ਮਾੜੀ ਸਰਕਾਰ ਤੇ ਜ਼ੁਲਮ ਦੇ ਖਿਲਾਫ ਹੋਈਆਂ ਸੀ। ਇਹਨਾਂ ਵਿੱਚ ਗੁਰੂ ਸਾਹਿਬ ਨਾਲ ਲੜਦੇ ਹੋਏ ਬਹੁਤ ਸਾਰੇ ਯੋਧੇ ਸ਼ਹੀਦ ਹੋਏ। ਉਹਨਾਂ ਦੀ ਗਿਣਤੀ ਕਰਨੀ ਤਾਂ ਮੁਸ਼ਕਲ ਹੈ ਤੇ ਇਤਿਹਾਸ ਵਿੱਚ ਵੀ ਉਹਨਾਂ ਦੇ ਨਾਵਾਂ ਦਾ ਕੋਈ ਜ਼ਿਕਰ ਨਹੀਂ ਹੋਇਆ, ਪਰ ਫਿਰ ਵੀ ਕੁਝ ਕੁ ਉੱਘੀਆਂ ਸ਼ਖਸੀਅਤਾਂ ਅਤੇ ਜਰਨੈਲਾਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਿਨ੍ਹਾਂ ਬਾਰੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਮੇਂ ਦੇ ਸਭ ਤੋਂ ਪਹਿਲੇ ਸ਼ਹੀਦ ਸੀ ਭਾਈ ਭਾਨਾ ਜੀ। ਗੁਰੂ ਸਾਹਿਬ ਨੇ ਜੋ ਸਿੱਖ ਫੌਜ ਤਿਆਰ ਕੀਤੀ ਸੀ, ਭਾਈ ਭਾਨਾ ਜੀ ਉਸ ਸਿੱਖ ਫੌਜ ਦੇ ਸੈਨਾਪਤੀ ਸੀ। ਗੁਰੂ ਸਾਹਿਬ ਨੇ ਜਦੋਂ ਫੌਜ ਰੱਖਣ ਦਾ ਐਲਾਨ ਕੀਤਾ ਤਾਂ ਜਿਹੜੇ ਪੰਜ ਸੌ ਜਵਾਨਾਂ ਦਾ ਜਥਾ ਪਹਿਲਾਂ ਭਰਤੀ ਹੋਣ ਲਈ ਆਇਆ ਸੀ, ਗੁਰੂ ਸਾਹਿਬ ਨੇ ਉਹਨਾਂ ਨੂੰ ਪੰਜ ਜਥਿਆਂ ਵਿੱਚ ਵੰਡ ਦਿੱਤਾ। ਭਾਈ ਬਿਧੀ ਚੰਦ ਜੀ, ਭਾਈ ਪ੍ਰਾਗਾ ਜੀ, ਭਾਈ ਪਿਆਰਾ ਜੀ, ਭਾਈ ਜੇਠਾ ਜੀ ਤੇ ਭਾਈ ਲੰਗਾਹਾ ਜੀ। ਇਹਨਾਂ ਪੰਜਾਂ ਜਵਾਨਾਂ ਨੂੰ ਅਲੱਗ-ਅਲੱਗ ਜਥਿਆਂ ਦੇ ਜਥੇਦਾਰ ਥਾਪਿਆ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਸਿੱਖਾਂ ਦੀ ਪਹਿਲੀ ਜੰਗ ਬਾਰੇ। ਉਸ ਸਮੇਂ ਮੁਗਲ ਬਾਦਸ਼ਾਹ ਸ਼ਾਹਜਹਾਨ ਦਿੱਲੀ ਤਖਤ ਤੇ ਬੈਠਾ ਸੀ ਤੇ ਉਸ ਨੇ ਮੁਖਲਸ ਖਾਨ ਦੀ ਅਗਵਾਈ ਵਿੱਚ ਲਾਹੌਰ ਫੌਜ ਭੇਜੀ ਹੋਈ ਸੀ ਤਾਂ ਕਿ ਗੁਰੂ ਸਾਹਿਬ ਦੀਆਂ ਗਤੀਵਿਧੀਆਂ ਤੇ ਨਿਗਾਹ ਰੱਖੀ ਜਾ ਸਕੇ। ਮੁਖਲਸ ਖਾਨ ਹਮੇਸ਼ਾ ਗੁਰੂ ਸਾਹਿਬ ਨਾਲ ਜੰਗ ਕਰਨ ਲਈ ਮੌਕੇ ਦੀ ਭਾਲ ਵਿੱਚ ਰਹਿੰਦਾ ਸੀ ਤੇ ਸੋਲਾਂ ਸੌ ਅਠਾਈ ਈਸਵੀ ਵਿੱਚ ਉਹਨੂੰ ਇਹ ਮੌਕਾ ਮਿਲ ਗਿਆ ਸੀ। ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਤੋਂ ਬਾਹਰ ਸ਼ਿਕਾਰ ਖੇਡਣ ਗਏ ਤੇ ਉਧਰੋਂ ਮੁਖਲਸ ਖਾਨ ਵੀ ਸ਼ਿਕਾਰ ਖੇਡਣ ਆਇਆ ਸੀ ਤੇ ਮੁਖਲਸ ਖਾਨ ਦਾ ਇੱਕ ਚਿੱਟਾ ਬਾਜ ਉੱਡ ਗਿਆ ਸੀ ਤੇ ਜਿਸ ਨੂੰ ਗੁਰੂ ਸਾਹਿਬ ਦੀਆਂ ਫੌਜਾਂ ਨੇ ਫੜ ਲਿਆ ਸੀ। ਇਸ ਤੋਂ ਬਾਅਦ ਮੁਖਲਸ ਖਾਨ ਦੇ ਸਿਪਾਹੀ ਗੁਰੂ ਸਾਹਿਬ ਦੀਆਂ ਫੌਜਾਂ ਕੋਲੇ ਉਹ ਬਾਜ ਬੜੀ ਹੈਂਕੜ ਤੇ ਸ਼ਾਹੀ ਠਾਠ ਨਾਲ ਮੰਗਣ ਲੱਗੇ ਤੇ ਉਹਨਾਂ ਨੂੰ ਆਪਣੀ ਹੈਂਕੜ ਦਿਖਾਉਣ ਲੱਗੇ, ਤਾਂ ਗੁਰੂ ਸਾਹਿਬ ਦੇ ਸਿੱਖਾਂ ਨੇ ਉਹਨਾਂ ਦੀ ਹੈਂਕੜ ਨੂੰ ਦੇਖ ਕੇ ਬਾਜ ਦੇਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਮੁਖਲਸ ਖਾਨ ਭੜਕ ਗਿਆ ਤੇ ਉਸ ਨੂੰ ਜੰਗ ਕਰਨ ਦਾ ਮੌਕਾ ਮਿਲ ਗਿਆ ਤੇ ਉਸ ਨੇ ਇਸੇ ਗੱਲ ਦੀ ਆੜ ਵਿੱਚ ਅੰਮ੍ਰਿਤਸਰ ਤੇ ਚੜ੍ਹਾਈ ਕਰ ਦਿੱਤੀ। ਉਹ ਸੱਤ ਹਜ਼ਾਰ ਕੇਂਦਰੀ ਫੌਜ, ਦਸ ਹਜ਼ਾਰ ਲਾਹੌਰੀ ਫੌਜ ਤੇ ਕੁਝ ਕੁ ਵਜ਼ੀਰਾਂ ਨਵਾਬਾਂ ਦੀ ਫੌਜ ਲੈ ਕੇ ਅੰਮ੍ਰਿਤਸਰ ਵੱਲ ਨੂੰ ਆ ਗਿਆ। ਤੇ ਇਧਰੋਂ ਗੁਰੂ ਸਾਹਿਬ ਨੇ ਭਾਈ ਭਾਨਾ ਜੀ ਨੂੰ ਹੁਕਮ ਦਿੱਤਾ ਕਿ ਫੌਜ ਨੂੰ ਅੱਗੇ ਜਾ ਕੇ ਰੋਕੇ ਤੇ ਭਾਈ ਭਾਨਾ ਜੀ ਦੀ ਮਦਦ ਲਈ ਸਹਾਇਕ ਸੈਨਾਪਤੀ ਭਾਈ ਬਿਧੀ ਚੰਦ ਜੀ ਨੂੰ ਭੇਜਿਆ ਗਿਆ।
Punjab ਵਿੱਚ ਮੁਗਲ ਰਾਜ ਦੇ ਵਿਰੁੱਧ ਪਹਿਲੀ ਵਾਰ ਕਿਸੇ ਨੇ ਤਲਵਾਰ ਚੁੱਕੀ ਸੀ। ਕੁਝ ਚਿਰ ਦੀ ਡਟਵੀਂ ਲੜਾਈ ਪਿੱਛੋਂ ਸ਼ਾਹੀ ਫੌਜਾਂ ਦੇ ਪੈਰ ਉਖੜਨ ਲੱਗੇ। ਇਹ ਦੇਖ ਕੇ ਮੁਖਲਸ ਖਾਂ ਆਪ ਜੰਗ ਵਿੱਚ ਆ ਗਿਆ ਤੇ ਸ਼ਮਸ ਖਾਨ ਤੇ ਅਨਵਰ ਖਾਨ ਜਰਨੈਲਾਂ ਨੂੰ ਲਲਕਾਰ ਕੇ ਫੌਜ ਨੂੰ ਫੇਰ ਖੜਾ ਕੀਤਾ। ਚੱਲਦੀਆਂ ਗੋਲੀਆਂ 'ਚੋਂ ਇੱਕ ਗੋਲੀ ਸ਼ਮਸ ਖਾਨ ਦੇ ਘੋੜੇ ਨੂੰ ਆ ਕੇ ਲੱਗੀ ਤੇ ਉਹ ਘੋੜੇ ਤੋਂ ਹੇਠਾਂ ਡਿੱਗ ਗਿਆ। ਇਹ ਦੇਖ ਕੇ ਭਾਈ ਭਾਨਾ ਜੀ ਉਹਦੇ ਕੋਲ ਆਇਆ ਤੇ ਘੋੜੇ ਤੋਂ ਛਾਲ ਮਾਰ ਕੇ ਆਪ ਵੀ ਥੱਲੇ ਉਤਰ ਆਏ ਤੇ ਉਸ ਨੂੰ ਕਿਹਾ, ਹੁਣ ਨਹੀਂ ਤੈਨੂੰ ਭੱਜਣ ਦਿੰਦਾ। ਭਾਈ ਭਾਨਾ ਨੇ ਸ਼ਮਸ ਖਾਨ ਨੂੰ ਪਹਿਲਾਂ ਵਾਰ ਕਰਨ ਲਈ ਕਿਹਾ ਤੇ ਸ਼ਮਸ ਖਾਨ ਨੇ ਜਦੋਂ ਵਾਰ ਕੀਤਾ ਤਾਂ ਭਾਈ ਭਾਨਾ ਜੀ ਨੇ ਉਹ ਵਾਰ ਰੋਕ ਲਿਆ। ਤਾਂ ਸ਼ਮਸ ਖਾਨ ਨੇ ਫੇਰ ਦੂਜਾ ਵਾਰ ਕੀਤਾ ਤਾਂ ਭਾਈ ਭਾਨਾ ਜੀ ਨੇ ਉਹ ਵਾਰ ਵੀ ਰੋਕ ਲਿਆ। ਤੇ ਇਸ ਤੋਂ ਬਾਅਦ ਭਾਈ ਭਾਨਾ ਜੀ ਨੇ ਅਜਿਹਾ ਵਾਰ ਕੀਤਾ ਕਿ ਸ਼ਮਸ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਸ਼ਮਸ ਖਾਨ ਨਾਲ ਲੜਾਈ ਸਮੇਂ ਭਾਈ ਭਾਨਾ ਜੀ ਨੂੰ ਸ਼ਾਹੀ ਫੌਜਾਂ ਨੇ ਚਾਰੇ ਪਾਸਿਓਂ ਘੇਰ ਲਿਆ ਸੀ। ਉਹਨਾਂ ਦੀ ਮਦਦ ਲਈ ਭਾਈ ਬਿਧੀ ਚੰਦ ਜੀ ਆਪਣਾ ਜਥਾ ਲੈ ਕੇ ਅੱਗੇ ਵਧੇ, ਪਰ ਉਹਨਾਂ ਦੇ ਘੇਰਾ ਤੋੜ ਕੇ ਪਹੁੰਚਣ ਤੋਂ ਪਹਿਲਾਂ ਹੀ ਦੁਸ਼ਮਣ ਦੀਆਂ ਗੋਲੀਆਂ ਭਾਈ ਭਾਨਾ ਜੀ ਦੇ ਸਰੀਰ ਨੂੰ ਚੀਰ ਗਈਆਂ ਸੀ, ਜਿਸ ਨਾਲ ਉਹਨਾਂ ਦੇ ਸਰੀਰ ਵਿੱਚੋਂ ਲਹੂ ਵਗਣ ਲੱਗਿਆ। ਭਾਈ ਭਾਨਾ ਜੀ ਲਹੂ ਦੀ ਪਰਵਾਹ ਕੀਤੇ ਬਗੈਰ, ਦਰਦ ਦੀ ਪਰਵਾਹ ਕੀਤੇ ਬਗੈਰ ਜੰਗ ਕਰਦੇ ਰਹੇ, ਜਿਸ ਨਾਲ ਉਹਨਾਂ ਦੇ ਸਰੀਰ ਵਿੱਚੋਂ ਹੋਰ ਜ਼ਿਆਦਾ ਲਹੂ ਵਗਣ ਲੱਗਿਆ। ਸੋ ਇਸ ਤਰ੍ਹਾਂ ਭਾਈ ਭਾਨਾ ਜੀ ਜੰਗ ਵਿੱਚ ਜੰਗ ਕਰਦੇ ਕਰਦੇ ਸ਼ਹੀਦ ਹੋ ਗਏ। ਇਸ ਤਰ੍ਹਾਂ ਗੁਰੂ ਹਰਗੋਬਿੰਦ ਜੀ ਦੇ ਸਮੇਂ ਦੇ ਸਭ ਤੋਂ ਪਹਿਲੇ ਸ਼ਹੀਦ ਭਾਈ ਭਾਨਾ ਜੀ ਸੀ। ਭਾਈ ਭਾਨਾ ਜੀ ਨਾਲ ਭਾਈ ਤੋਤਾ ਜੀ, ਭਾਈ ਤਰਲੋਕਾ ਜੀ, ਭਾਈ ਨਿਹਾਲੂ ਜੀ ਤੇ ਭਾਈ ਅਨੰਤਾ ਜੀ ਦੇ ਸਾਥੀਆਂ ਨੇ ਵੀ ਪੂਰੇ ਜੋਸ਼ ਨਾਲ ਸ਼ਾਹੀ ਫੌਜ ਨੂੰ ਠੱਲ ਪਾਈ ਸੀ। ਤੇ ਇਸੇ ਸਮੇਂ ਦੇ ਦੂਜੇ ਸ਼ਹੀਦ ਜਰਨੈਲ ਭਾਈ ਸਿੰਘਾ ਜੀ ਸੀ। ਭਾਈ ਭਾਨਾ ਜੀ ਦੀ ਸ਼ਹੀਦੀ ਤੋਂ ਬਾਅਦ ਚੱਲਦੀ ਜੰਗ ਵਿੱਚ ਹੀ ਭਾਈ ਸਿੰਘਾ ਜੀ ਨੂੰ ਗੁਰੂ ਸਾਹਿਬ ਨੇ ਫੌਜ ਦਾ ਸੈਨਾਪਤੀ ਥਾਪਿਆ ਸੀ। ਸਰਕਾਰੀ ਫੌਜ ਦੇ ਕੁਝ ਦਸਤੇ ਮੁਹੰਮਦ ਅਲੀ ਦੀ ਅਗਵਾਈ ਵਿੱਚ ਲੜਦੇ ਲੜਦੇ ਸਾਹਮਣੇ ਆਏ ਤੇ ਮੁਹੰਮਦ ਅਲੀ ਨੇ ਦਗਾੜਾ ਚਲਾਇਆ, ਜਿਸ ਦੀ ਇੱਕ ਗੋਲੀ ਭਾਈ ਸਿੰਘਾ ਨੂੰ ਲੱਗੀ ਤੇ ਇੱਕ ਗੋਲੀ ਭਾਈ ਸਿੰਘਾ ਦੇ ਘੋੜੇ ਨੂੰ ਲੱਗੀ, ਜਿਸ ਕਰਕੇ ਭਾਈ ਸਿੰਘਾ ਜੀ ਘੋੜੇ ਤੋਂ ਹੇਠਾਂ ਡਿੱਗ ਪਏ ਤੇ ਇਸ ਤੋਂ ਬਾਅਦ ਉਹਨਾਂ ਉੱਪਰ ਇੱਕ ਹੋਰ ਗੋਲੀ ਚਲਾਈ ਗਈ। ਗੋਲੀ ਤੋਂ ਬਚ ਕੇ ਭਾਈ ਸਿੰਘਾ ਨੇ ਤੀਰ ਕਮਾਨ ਤੇ ਰੱਖ ਕੇ ਚਿੱਲੇ ਚਾੜ ਕੇ ਇੰਨੀ ਫੁਰਤੀ ਨਾਲ ਮੁਹੰਮਦ ਅਲੀ ਵੱਲ ਛੱਡਿਆ ਕਿ ਉਹ ਉਸ ਦੀ ਛਾਤੀ ਨੂੰ ਚੀਰਦਾ ਹੋਇਆ ਲੰਘ ਗਿਆ, ਜਿਸ ਕਰਕੇ ਮੁਹੰਮਦ ਅਲੀ ਘੋੜੇ ਤੋਂ ਹੇਠਾਂ ਡਿੱਗ ਪਿਆ ਤੇ ਘੋੜੇ ਤੋਂ ਹੇਠਾਂ ਡਿੱਗਣ ਸਾਰ ਹੀ ਉਸ ਦੀ ਜਾਨ ਨਿਕਲ ਗਈ। ਫੌਜਾਂ ਦੋਵੇਂ ਪਾਸੇ ਦੇ ਮੁਖੀਆਂ ਨੂੰ ਹੇਠਾਂ ਡਿੱਗਿਆ ਦੇਖ ਕੇ ਹੱਥੋਂ ਪਾਈ ਤੇ ਉਤਰ ਆਈਆਂ ਤੇ ਫੌਜਾਂ ਇੱਕ ਦੂਜੇ ਨੂੰ ਇੰਜ ਚੱਕ ਚੱਕ ਕੇ ਸਿੱਟ ਰਹੀਆਂ ਸੀ ਜਿਵੇਂ ਧੋਬੀ ਕੱਪੜਿਆਂ ਨੂੰ ਚੱਕ ਕੇ ਸੁੱਟਦਾ। ਇਸੇ ਸਮੇਂ ਭਾਈ ਸਿੰਘਾ ਜੀ ਸ਼ਹੀਦ ਹੋ ਚੁੱਕੇ ਸੀ। ਸੋ ਇਸ ਤਰ੍ਹਾਂ ਭਾਈ ਭਾਨਾ ਜੀ ਦੀ ਸ਼ਹੀਦੀ ਤੋਂ ਬਾਅਦ ਭਾਈ ਸਿੰਘਾ ਜੀ ਦੂਸਰੇ ਸ਼ਹੀਦ ਸੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਕਿ ਭਾਈ ਸਿੰਘਾ ਜੀ ਸ਼ਹੀਦ ਹੋ ਚੁੱਕੇ ਨੇ ਤਾਂ ਉਹਨਾਂ ਨੇ ਪੈਂਦੇ ਖਾਨ ਨੂੰ ਸਿੱਖ ਫੌਜ ਦਾ ਸੈਨਾਪਤੀ ਬਣਾ ਦਿੱਤਾ ਸੀ। ਲੜਾਈ ਦਾ ਰੁੱਖ ਹਜੇ ਬਰਾਬਰ ਹੀ ਸੀ। ਸਿੱਖ ਫੌਜ ਵਿੱਚੋਂ ਭਾਈ ਭਾਨਾ ਜੀ ਤੇ ਭਾਈ ਸਿੰਘਾ ਜੀ ਵਰਗੇ ਜਰਨੈਲ ਸ਼ਹੀਦ ਹੋ ਚੁੱਕੇ ਸੀ ਤੇ ਉਧਰੋਂ ਸ਼ਾਹੀ ਫੌਜ ਵਿੱਚੋਂ ਸ਼ਮਸ ਖਾਂ ਤੇ ਮੁਹੰਮਦ ਅਲੀ ਵਰਗੇ ਜਰਨੈਲ ਆਪਣੀ ਜਾਨ ਗਵਾ ਚੁੱਕੇ ਸੀ। ਹੁਣ ਪੈਂਦੇ ਖਾਨ ਨੂੰ ਜਦੋਂ ਸੈਨਾਪਤੀ ਥਾਪਿਆ ਗਿਆ ਤਾਂ ਉਹ ਸ਼ਾਹੀ ਫੌਜਾਂ ਤੇ ਇੰਜ ਟੁੱਟ ਕੇ ਪਿਆ ਜਿਵੇਂ ਬਾਜ ਸ਼ਿਕਾਰ ਨੂੰ ਪੈਂਦਾ। ਤੇ ਹੁਣ ਗੁਰੂ ਸਾਹਿਬ ਆਪ ਵੀ ਜੰਗ ਦੇ ਮੈਦਾਨ ਵਿੱਚ ਆ ਚੁੱਕੇ ਸੀ। ਸਰਕਾਰੀ ਫੌਜ ਦਾ ਨੁਕਸਾਨ ਤਾਂ ਬਹੁਤ ਹੋਇਆ ਸੀ, ਪਰ ਉਹ ਪਿੱਛੇ ਵੀ ਨਹੀਂ ਸੀ ਹਟ ਸਕਦੇ।
ਕਿਉਂਕਿ ਉੱਤਰੀ ਹਿੰਦੁਸਤਾਨ ਵਿੱਚ ਇਹ ਪਹਿਲੀ ਇਤਿਹਾਸਕ ਜੰਗ ਵਿੱਚ ਹਾਰ ਕੇ ਮੁਖਲਸ ਖਾਂ ਵੀ ਸ਼ਾਹਜਹਾਂ ਬਾਦਸ਼ਾਹ ਨੂੰ ਆਪਣਾ ਮੂੰਹ ਦਿਖਾਉਣ ਜੋਗਾ ਨਹੀਂ ਸੀ ਰਹਿਣਾ। ਇਸੇ ਕਰਕੇ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਸਮਝ ਕੇ ਲੜ ਰਿਹਾ ਸੀ। ਇਸੇ ਹਿੰਡ ਕਰਕੇ ਬਹਾਦਰ ਖਾਨ ਤੇ ਉਸ ਦਾ ਸਾਰਾ ਦਸਤਾ ਮਾਰਿਆ ਗਿਆ, ਪਰ ਉਹਨਾਂ ਨੇ ਪੈਰ ਪਿੱਛੇ ਨਹੀਂ ਪੁੱਟਿਆ। Sikh ਫੌਜ ਦੇ ਵੀ ਬਹੁਤੇ ਸਰਦਾਰ ਭਾਈ ਤੋਤਾ, ਭਾਈ ਤਰਲੋਕਾ, ਭਾਈ ਅਨੰਤਾ ਤੇ ਭਾਈ ਨਿਹਾਲਾ ਜੀ ਸ਼ਹੀਦ ਹੋ ਚੁੱਕੇ ਸੀ। ਇਹ ਸਾਰੇ ਹੀ ਆਪਣੀ ਆਪਣੀ ਥਾਂ ਤੇ ਖਾਸ ਹਸਤੀਆਂ ਸੀ। ਹੁਣ ਇਹ ਜੰਗ ਚੱਲਦੀ ਨੂੰ ਇੱਕ ਦਿਨ ਹੋ ਚੁੱਕਿਆ ਸੀ ਤੇ ਇੱਕ ਦਿਨ ਦੀ ਜੰਗ ਤੋਂ ਬਾਅਦ ਮੁਖਲਸ ਖਾਨ ਨੇ ਸਮਝੌਤਾ ਕਰਨ ਦਾ ਫੈਸਲਾ ਕੀਤਾ, ਪਰ ਗੁਰੂ ਸਾਹਿਬ ਨੇ ਜਵਾਬ ਦੇ ਦਿੱਤਾ। ਦੂਜੇ ਦਿਨ ਦੀ ਲੜਾਈ ਵਿੱਚ ਮੁਖਲਸ ਖਾਨ ਪਹਿਲਾਂ ਆਪ ਅੱਗੇ ਆਇਆ ਤਾਂ ਕਿ ਸ਼ਾਹੀ ਫੌਜਾਂ ਦਾ ਹੌਸਲਾ ਨਾ ਟੁੱਟੇ, ਪਰ ਫੇਰ ਵੀ ਸ਼ਾਹੀ ਫੌਜਾਂ ਦੇ ਜਦੋਂ ਪੈਰ ਹਲਦੇ ਦਿਖੇ ਤਾਂ ਮੁਖਲਸ ਖਾਨ ਨੇ ਇੱਕ ਸਕੀਮ ਸੋਚੀ। ਉਹਨੇ ਖੁਦ ਗੁਰੂ ਸਾਹਿਬ ਨੂੰ ਵੰਗਾਰਿਆ ਤੇ ਕਿਹਾ ਕਿ ਆਪ ਆ ਕੇ ਮੇਰੇ ਨਾਲ ਜੰਗ ਲੜ ਲਓ, ਕਿਉਂ ਸ਼ਾਹੀ ਫੌਜਾਂ ਨੂੰ ਮਰਵਾਇਆ? ਤਾਂ ਗੁਰੂ ਸਾਹਿਬ ਨੇ ਉਸ ਦੀ ਮੰਨ ਲਈ ਤੇ ਜੰਗ ਦੇ ਮੈਦਾਨ ਵਿੱਚ ਆਹਮੋ ਸਾਹਮਣੇ ਹੋ ਗਏ। ਤਾਂ ਮੁਖਲਸ ਖਾਨ ਨੇ ਕਿਹਾ ਕਿ ਮੈਂ ਤੀਰ ਕਮਾਨ ਨਾਲ ਨਹੀਂ, ਤਲਵਾਰਾਂ ਨਾਲ ਜੰਗ ਲੜਾਂਗਾ। ਤਾਂ ਗੁਰੂ ਸਾਹਿਬ ਨੇ ਉਸ ਦੀ ਮੰਨ ਕੇ ਤੀਰ ਕਮਾਨ ਰੱਖ ਦਿੱਤਾ ਤੇ ਇੱਕ ਖੰਡਾ ਚੁੱਕ ਲਿਆ। ਗੁਰੂ ਸਾਹਿਬ ਨੇ ਮੁਖਲਸ ਖਾਨ ਨੂੰ ਪਹਿਲਾਂ ਵਾਰ ਕਰਨ ਦਾ ਮੌਕਾ ਦਿੱਤਾ। ਜਦੋਂ ਮੁਖਲਸ ਖਾਨ ਨੇ ਵਾਰ ਕੀਤਾ ਤਾਂ ਗੁਰੂ ਸਾਹਿਬ ਨੇ ਉਸ ਦਾ ਵਾਰ ਰੋਕ ਲਿਆ ਤੇ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਖੰਡੇ ਨਾਲ ਮੁਖਲਸ ਖਾਨ ਉੱਪਰ ਵਾਰ ਕੀਤਾ ਤਾਂ ਮੁਖਲਸ ਖਾਨ ਨੇ ਇਹ ਵਾਰ ਢਾਲ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦਾ ਖੰਡਾ ਮੁਖਲਸ ਖਾਨ ਦੀ ਢਾਲ ਨੂੰ ਚੀਰਦਾ ਹੋਇਆ ਮੁਖਲਸ ਖਾਨ ਦੇ ਸਰੀਰ ਦੇ ਦੋ ਫਾੜ ਕਰ ਗਿਆ। ਮੁਖਲਸ ਖਾਨ ਦੀ ਮੌਤ ਤੋਂ ਬਾਅਦ ਸ਼ਾਹੀ ਫੌਜ ਦੀ ਰਹਿੰਦੀ ਆਸ ਤੇ ਵੀ ਪਾਣੀ ਫਿਰ ਗਿਆ ਤੇ ਉਹ ਮੈਦਾਨ ਛੱਡ ਕੇ ਭੱਜ ਗਈ। ਸੋ ਇਸ ਤਰ੍ਹਾਂ ਸਿੱਖਾਂ ਦੀ ਪਹਿਲੀ ਲੜਾਈ ਵਿੱਚ ਸ਼ਾਨਦਾਰ ਜਿੱਤ ਹੋਈ ਤੇ ਇਸ ਲੜਾਈ ਦੇ ਸ਼ਹੀਦਾਂ ਦੇ ਸਰੀਰ ਦੂਰ-ਦੂਰ ਤੱਕ ਫਿਰ ਕੇ ਇਕੱਠੇ ਕੀਤੇ ਗਏ ਤੇ ਉਹਨਾਂ ਦਾ ਅੰਗੀਠਾ ਤਿਆਰ ਕਰਵਾ ਕੇ ਸੰਸਕਾਰ ਕੀਤਾ ਗਿਆ। ਗੁਰਦੁਆਰਾ ਸੰਗਰਾਣਾ ਸਾਹਿਬ ਇਹਨਾਂ ਸ਼ਹੀਦਾਂ ਦੀ ਹੀ ਯਾਦਗਾਰ ਹੈ। ਸੋ ਸਾਥੋਂ ਇਤਿਹਾਸ ਦੱਸਦਿਆਂ ਤੋਂ ਕੋਈ ਵੀ ਗਲਤੀ ਹੋਈ ਹੋਵੇ ਤਾਂ ਸਾਨੂੰ ਮਾਫੀ ਬਖਸ਼ਣਾ ਜੀ, ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।